ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ Maninder ਸਿੰਘ, ਪਿੰਡ ਥਰਾਜ, ਜ਼ਿਲ੍ਹਾ ਸਰਸਾ। ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋਇਆ ਮੁਰਰਾ ਦਾ ਆਪਣਾ ਬੱਚਾ ਸੁਲਤਾਨ। ਇਹਦੀ age ਪੰਦਰਾਂ ਮਹੀਨੇ ਹੈ ਅਤੇ ਇਹ A B S ਦੇ ਵੀਰਾ ਬਲੀ ਭੀਮ ਦਾ ਬੱਚਾ ਹੈ ਤੇ ਇਹ ਇੱਕ ਵਾਰ ਦੇ ਸ਼ੋਅ ਦਾ ਵੀ ਵਿਨਰ ਹੈ ਖੀਰਿਆਂ ਦੇ ਵਿੱਚ। ਮਿਲਕ ਟੀਥ ਹੈ। ਇਹਦੀ ਮਾਂ ਦਾ ਰਿਕਾਰਡ ਸਤਾਰਾਂ ਲੀਟਰ ਸੀਗਾ ਪਹਿਲੇ ਲੈਕਟੇਸ਼ਨ ਦੇ ਵਿੱਚ। ਬਹੁਤ ਸੋਹਣਾ ਬੱਚਾ ਹੈ, ਪਹਿਲੇ ਲੈਕਟੇਸ਼ਨ ਦਾ ਬੱਚਾ ਹੈ ਅਤੇ ਇਹਦੀ ਮਾਂ ਸੀਗੀ ਉਹ ਐਮ ਉਨੱਤੀ ਦੀ ਸੀਗੀ। ਇਹ ਖੁਦ ਜੋ A B S ਦੇ ਭੀਮ ਵੀਰਾ ਬਲੀ ਦਾ ਬੱਚਾ ਹੈ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਬੱਚੇ ਦੀ ਕੱਲੀ ਕੱਲੀ ਬਰੀਕੀ ਦਿਖਾ ਦਿਓ ਪੈਰਾਂ ਤੋਂ ਲੈ। ਆ ਜਾ ਸੁਣ, ਰੋਕ ਲਓ ਵੀਡੀਓ ਵਿਚਾਲੇ। ਦੇਖੋ, ਹੂੰ ਆ ਜਾ ਬੇਟਾ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਬੱਚੇ ਦੀ ਕੁਆਲਿਟੀ ਤੁਹਾਨੂੰ ਕਿਵੇਂ ਲੱਗੀ। ਏਜ ਸਿਰਫ ਅਜੇ ਪੰਦਰਾਂ ਮੰਥ ਦੀ ਹੈ। ਤੁਸੀਂ ਬੱਚੇ ਦੀ ਖੜਨੀ ਚੈੱਕ ਕਰੋ, ਹਲੇ ਸਿਰਫ ਤੂੜੀ ਤੇ ਹੈ, ਕੋਈ ਸਪਲੀਮੈਂਟ ਨਹੀਂ, ਕੋਈ ਵੀ ਕੋਈ ਵੀ ਘਰੇਲੂ ਬੱਚਾ ਹੈ। ਚੈੱਕ ਕਰੋ ਤੁਸੀਂ ਮਾੜਾ ਜਿਹਾ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਹਜੇ ਕੋਈ ਇਹਦੀ ਸਰਵਿਸ ਓਪਨ ਨਹੀਂ ਹੈਗੀ ਆਪਣੇ ਬੱਚੇ ਦੀ, ਜਦੋਂ ਓਪਨ ਹੋਈ ਦੱਸਾਂਗੇ। ਬਹੁਤ ਜ਼ਿਆਦਾ ਚੰਗਾ ਬਣੂਗਾ, ਹਜੇ ਖੁੱਲ੍ਹਾ ਸਾਹਣ ਬਣੂ। ਇਹਦੀ ਆਪਾਂ ਅਪਡੇਟ ਦਿੰਦੇ ਰਿਹਾ ਕਰਾਂਗੇ ਤੁਹਾਨੂੰ, ਜਿਹੜੇ ਮੇਲਿਆਂ ਤੇ ਜਾਇਆ ਕਰੂਗਾ ਉਹ ਮੇਲਿਆਂ ਦੀ ਵੀ ਅਪਡੇਟ ਦੇਵਾਂਗੇ। ਅਗਲੇ ਸੰਡੇ ਤੋਂ ਅਗਲੇ ਸੰਡੇ ਇਹ ਝੋਲ ਡਰੋਹੀ ਪਹੁੰਚ ਰਿਹਾ, ਵੱਧ ਤੋਂ ਵੱਧ ਲੋਕ ਪਹੁੰਚੋ, ਝੋਲ ਡਰੋਹੀ ਆਪਣਾ ਬੱਚਾ ਆਊਗਾ। ਜੇ ਕਿਸੇ ਵੀਰ ਨੇ ਲਾਈਵ ਦੇਖਣਾ ਹੋਵੇ, ਝੋਲ ਡਰੋਹੀ ਮੇਲੇ ਤੇ ਆ ਰਿਹਾ। Thank you.